ਜਗ੍ਹਾ ਜਿੱਥੇ ਗੁਰੂ ਸਾਹਿਬ ਜੀ ਸ਼ਹੀਦ ਹੋਏ ਸੀਗੇ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ। ਸਮਾਂ 9:30 10 ਵਜੇ ਦਾ ਹੋ ਗਿਆ। ਮੇਰਾ ਖਿਆਲ ਹੈ ਇਹੋ ਜਿਹੀਆਂ ਥਾਵਾਂ 'ਤੇ ਆਉਣਾ ਵੀ ਸਾਈਕਲ ਦੇ ਉੱਤੇ ਵੱਡੇ ਕਰਮਾਂ ਦੀਆਂ ਗੱਲਾਂ ਹੁੰਦੀਆਂ ਨੇ। ਮੈਨੂੰ ਐਂ ਸੀ ਵੀ ਮੇਰੇ ਤੋਂ ਕੱਲ੍ਹ ਦਿੱਲੀ ਨਹੀਂ ਪਹੁੰਚਣਾ, ਪਰ ਬਾਬੇ ਦੀ ਕਿਰਪਾ ਨਾਲ ਤਾਂ ਦਿੱਲੀ ਆ ਬਸ 4 ਕੁ ਵਜੇ ਫਤਿਹ ਕਰਤਾ ਸੀਗਾ ਤੇ ਗੁਰਦੁਆਰਾ ਸਾਹਿਬ ਆ ਗਏ ਸੀਗੇ। ਰਹਿਣ ਦਾ ਟਿਕਾਣਾ ਥੋੜ੍ਹਾ ਮੁਸ਼ਕਲ ਸੀਗਾ, ਫਿਰ ਟੈਂਟ ਹੀ ਲਾ ਲਿਆ ਸੀਗਾ ਗੁਰੂ ਘਰ ਦੇ ਵਿੱਚ, ਉੱਥੇ ਮਗਰ ਪਰਮਿਸ਼ਨ ਲੈ ਕੇ ਉੱਥੇ ਪੈ ਗਏ ਸੀਗੇ। 3 ਕੁ ਵਜੇ ਸੁੱਤਾ ਤੇ 7 8, 8 ਕੁ ਵਜੇ ਉੱਠਿਆ ਸੀਗਾ। ਤੇ ਹੁਣ ਚੱਲਦੇ ਹਾਂ ਫਰੀਦਾਬਾਦ ਵਾਲੇ ਪਾਸੇ ਨੂੰ, ਯੂਪੀ ਦੇ ਵਿੱਚ ਐਂਟਰ ਕਰਾਂਗੇ, ਦਿੱਲੀ ਕ੍ਰੋਸ ਕਰ ਦਾਂਗੇ। ਤੇ ਆਖਰੀ ਦ੍ਰਿਸ਼ ਇੱਥੋਂ ਦਾ, ਤੇ ਹੁਣ ਆਪਾਂ ਚੱਲਦੇ ਹਾਂ ਆਪਣੇ ਸਫ਼ਰ 'ਤੇ ਵਾਪਸ। ਲਓ ਵੀ ਮਿੱਤਰੋ, ਪਾ ਲਈਏ ਚਾਲੇ ਮੈਂ ਹੁਣ ਸ਼ਹਿਰ ਚੋਂ। ਪਹਿਲਾਂ ਆਪਾਂ ਲੈਣੇ ਆ ਰੁਮਾਲ। ਰੁਮਾਲਾਂ ਵਾਲੀ ਦੁਕਾਨ ਖੁੱਲ੍ਹੀ ਹੋਵੇ ਕੋਈ, ਕਿਉਂਕਿ ਚਿੱਟੇ ਵਾਲਾ ਵੀ ਫਿਰ ਨੇ ਕਿਤੇ ਸੱਟ ਲਿਆ ਰੁਮਾਲ ਜਿਹਾ। ਇਹ ਰਿਕਾਰਡ ਆ ਵੀ ਦੁਨੀਆ ਦੇ ਕਿਸੇ ਟਰੈਵਲਰ ਨੇ ਇੰਨੇ ਰੁਮਾਲ ਨਹੀਂ ਪਵਾਏ ਹੋਣੇ ਜਿੰਨੇ ਤੁਹਾਡੇ ਯਾਰ ਨੇ ਪਵਾਏ ਆ। ਖੁਸ਼ੀ ਵਾਲੀ ਗੱਲ ਤਾਂ ਨਹੀਂ ਹੈਗੀ, ਕੋਈ ਬਾਹਲੀ ਵੱਡੀ ਅਚੀਵਮੈਂਟ ਵੀ ਹੋਣੀ ਇਹ, ਲਾਹਨਤਾਂ ਹੀ ਖੱਟੀਆਂ ਅੱਜ ਤੱਕ ਮੈਂ ਵੇਖਦਾ ਸਾਰਿਆਂ ਤੋਂ। ਥੋੜ੍ਹੀ ਜਿਹੀ ਮੈਂ ਆਪਦੇ ਆਪ ਨੂੰ ਹੀ ਕਹਿ ਦਿੰਦਾ ਹੁੰਦਾ ਕਦੇ ਕਦੇ, ਤਾਂ ਕਰਕੇ। ਬਹੁਤ ਸੰਗਤ ਸੀ ਰਾਤ, ਬਹੁਤ ਜ਼ਿਆਦਾ ਬਾਈ, ਤਿਆਰੀਆਂ ਬਹੁਤ ਵੱਡੇ ਪੱਧਰ 'ਤੇ ਸੀਗੀਆਂ। ਹਾਲੇ ਬੈਲੈਂਸ ਜਿਹਾ ਨਹੀਂ ਬਣਦਾ ਹੈਗਾ ਸਾਈਕਲ ਦਾ, ਪਰ ਬਣ ਜੂਗਾ ਹੋਰ 10 ਕਿਲੋਮੀਟਰ ਕੱਢ ਕੇ। ਪਹਿਲਾਂ ਲਾਲ ਕਿਲ੍ਹੇ ਜਾਣਾ ਆਪਾਂ, ਉਸ ਤੋਂ ਬਾਅਦ ਦੇਖਦੇ ਹਾਂ ਮੈਪ ਲਾ ਕੇ ਵੀ ਕਿਹੜੇ ਰਾਹ 'ਤੇ ਪੈਣਾ। ਐਂ ਧੋਈ ਜਾਂਦੇ ਚੰਗੀ ਤਰ੍ਹਾਂ ਆ, ਬਣਦੀ ਆ ਗੱਲ। ਸਾਰਾ ਰੈੱਡ ਫੋਰਟ ਹੀ ਐਸਟੈਬਲਿਸ਼ ਕਰੀ ਫਿਰਦੇ ਸਾਰੇ ਪਾਸੇ ਅੰਦਰ ਅੰਦਰ। ਕੱਲ੍ਹ ਆਪਾਂ ਉੱਧਰ ਹੋਏ ਸੀਗੇ, ਹੁਣ ਲਾਲ ਕਿਲ੍ਹੇ ਇੱਕ ਵੀਡੀਓ ਬਣਾ ਕੇ ਛੋਟੀ ਜਿਹੀ ਰੀਲ ਕੱਢ ਕੇ 2 ਕੁ ਮਿੰਟਾਂ ਦੀ, ਤੇ ਆਪਣੇ ਸਫ਼ਰ 'ਤੇ ਵਾਪਸੀ ਆ। ਪਾਸੇ ਹੋ ਜਾ ਵੀਰ।
ਰੁਮਾਲ ਵਾਲੀ ਦੁਕਾਨ ਪਤਾ ਨਹੀਂ ਕਿੱਧਰ ਗਈ ਯਾਰ, ਰਾਤ ਮੈਂ ਦੇਖੀ ਸੀ। ਕਾਲੇ ਰੁਮਾਲ ਲੈਣੇ ਆਪਾਂ, ਕਾਲੇ ਰੁਮਾਲ, ਚਿੱਟੇ ਨਹੀਂ, ਚਿੱਟੇ ਧੋਣੇ ਬਹੁਤ ਔਖੇ ਆ। ਤੇ 2 ਘੰਟਿਆਂ ਦੇ ਵਿੱਚ ਮਿੱਟੀ ਦੇ ਨਾਲ ਬਸ ਤੁਹਾਨੂੰ ਪਤਾ ਹੀ ਆ ਫਿਰ। ਫਿਰ ਜਦੋਂ ਸ਼ਾਟ ਚੱਕੀ ਦਾ ਪਤਾ ਲੱਗ ਜਾਂਦਾ ਵੀ ਰੁਮਾਲ ਗੰਦਾ, ਉਹ ਆਪਦਾ ਵੀ ਭੈੜਾ ਲੱਗਦਾ। ਕਿਸੇ ਨੂੰ ਲੱਗੇ ਕੋਈ ਫਰਕ ਨਹੀਂ ਪੈਂਦਾ ਆਪਾਂ ਨੂੰ। ਤੇ ਇੱਧਰੋਂ ਯਾਰ ਐਗਜ਼ਿਟ ਕਿੱਧਰੋਂ ਆਪਣੇ ਸਾਈਕਲ ਹੁਣ? ਹਾਂ ਬਾਈ ਦੇ ਮਗਰ ਪਾ ਯਾਰ। ਬਾਈ ਯਾਰ ਸਾਈਕਲ ਕਿੱਧਰ ਦੀ ਕੱਢੂੰਗਾ ਮੈਂ? ਹੋ ਹੋ, ਆਹ ਕੰਮ ਗਲਤ ਹੋ ਗਿਆ। ਧੰਨਵਾਦ ਜੀ, ਧੰਨਵਾਦ ਤੁਹਾਡਾ ਗੇਟ ਖੋਲ੍ਹਣ ਦੇ ਲਈ ਸਾਡੇ ਲਈ। ਚੜ੍ਹਾਈ ਆ ਦੇਖਿਆ ਤੁਹਾਡੇ ਯਾਰ ਦੀ। ਧੰਨਵਾਦ ਜੀ ਗੇਟ ਖੋਲ੍ਹਣ ਦੇ ਲਈ। ਇਹ ਆ ਮਿੱਤਰੋ ਸਾਹਮਣੇ ਲਾਲ ਕਿਲ੍ਹਾ, ਤੇ ਆਪਾਂ ਦੇਖਦੇ ਹਾਂ ਐਂਟਰੀ ਉਂਟਰੀ ਦਾ ਕੀ ਹਿਸਾਬ ਦਾ ਬਣਦਾ, ਫੋਟੋਗ੍ਰਾਫੀ ਵੀਡੀਓ ਉਧਰਲੀ ਸਾਈਡ ਜਾ ਕੇ ਦੇਖਦੇ ਹਾਂ ਕੀ ਸੀਨ ਆ। ਐਂਟਰੀ ਕਿੱਧਰ ਦੀ ਹੈ ਯਾਰ? ਪ੍ਰਵੇਸ਼ ਗੇਟ ਤਾਂ ਆਹੀ ਆ, ਟੱਪ ਜੀਏ ਫਿਰ ਸਰੀਆ ਜਾਂ ਹੋਰ ਕੀ ਆ, ਦੇਖਦੇ ਆ। ਚਲੋ ਲਾ ਕੇ ਤੇ ਸਾਈਕਲ ਕਿਤੇ ਥਾਂ ਤੇ ਮਾੜਾ ਜਿਹਾ ਨਿਕਲ ਚੱਲਦੇ ਆ। ਇਹੀ ਆ ਉਹ ਲਾਲ ਕਿਲ੍ਹਾ ਜਿੱਥੇ ਆਪਾਂ ਰਾਤ ਆਏ ਸੀਗੇ, ਤੇ ਰਾਤ ਇਕੱਠ ਵਾਲਾ ਹੋਣ ਕਰਕੇ ਇੱਕ ਲਾਈਟ ਨਹੀਂ ਸ਼ੋਅ ਸੀਗਾ, ਕੋਈ ਗੱਲ ਨਹੀਂ ਬਣਦੀ ਫੋਟੋਗ੍ਰਾਫੀ ਦੀ। ਗੱਲ ਚਲੋ ਹੁਣ ਵੀ ਆਪਣੀ ਇਹੋ ਜਿਹੀ ਬਣਨੀ ਆ, ਪਰ ਫਿਰ ਵੀ ਜਿਹੜੀ ਚੀਜ਼ ਥੋੜ੍ਹੀ ਕਲੀਅਰ ਦੇਖਣੀ ਆ ਉਹ ਗੱਲ ਵੱਖਰੀ ਆ। ਆਪਾਂ ਬਾਹਲਾ ਸਮਾਂ ਨਹੀਂ ਇੱਥੇ ਲਾਉਣਾ ਕਿਉਂਕਿ ਆਪਣਾ ਸਾਈਕਲ ਖੜਾ, ਸਾਈਕਲ ਦਾ ਵੀ ਖਿਆਲ ਕਰਨਾ ਪੈਂਦਾ ਭਾਈ, ਕੀ ਕਰੀਏ। ਉੱਧਰਲੇ ਪਾਸੇ ਚੱਲ ਕੇ ਵੀਡੀਓ ਬਣਾਉਂਦੇ ਆਪਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਨਵੀਂ ਵੀਡੀਓ ਦੇ ਵਿੱਚ, ਇਹ ਲਾਲ ਕਿਲ੍ਹੇ ਦੇ ਵਿੱਚੋਂ। ਇਹ ਉਹੀ ਲਾਲ ਕਿਲ੍ਹਾ ਬਾਈ ਜਿਹੜਾ 1783 ਦੇ ਵਿੱਚ ਪਹਿਲਾਂ ਫਤਿਹ ਕੀਤਾ ਸੀ ਸਭ ਤੋਂ ਪਹਿਲਾਂ ਆਪਾਂ। ਉਸ ਤੋਂ ਬਾਅਦ ਫਤਿਹ ਤਾਂ ਬਹੁਤ ਵਾਰੀ ਕਰ ਲਿਆ, ਪਰ ਅਸੀਂ ਗਵਾ ਲੈਂਦੇ ਹਾਂ ਆਪਦੇ ਹੱਥਾਂ 'ਚੋਂ ਇਹ ਚੀਜ਼ਾਂ, ਕਿਉਂਕਿ ਸਾਨੂੰ ਰਾਸ ਨਹੀਂ ਆਉਂਦੀਆਂ ਬਾਈ। ਜਿਹੜੀ ਅਸਲੀਅਤ ਗੱਲ ਆ, ਅਸੀਂ ਕਹਿੰਦੇ ਹਾਂ ਵੀ ਅਸੀਂ ਬਹੁਤ ਜੋਗੇ ਹੋ ਗਏ, ਅਸੀਂ ਬਹੁਤ ਕੁਛ ਕਰ ਲਿਆ, ਪਰ ਸਾਨੂੰ ਜਦੋਂ ਝਾਤੀ ਮਾਰਦੇ ਇਹਨਾਂ ਥਾਂ 'ਤੇ ਫੇਰ ਪਤਾ ਲੱਗਦਾ ਵੀ ਅਸੀਂ ਸਾਰਾ ਕੁਛ ਗਵਾਇਆ ਹੀ ਆ ਹੁਣ ਤੱਕ ਬਾਈ। ਸੋ 1783 'ਚ ਪਹਿਲੀ ਵਾਰੀ ਜੱਸਾ ਸਿੰਘ ਆਹਲੂਵਾਲੀਆ, ਬਾਬਾ ਬਘੇਲ ਸਿੰਘ ਤੇ ਜੱਸਾ ਸਿੰਘ ਰਾਮਗੜ੍ਹੀਆ, ਉਹਨਾਂ ਦੀਆਂ ਮਿਸਲਾਂ ਵੱਲੋਂ ਫਤਿਹ ਕੀਤਾ ਗਿਆ ਸੀਗਾ। ਉਸ ਤੋਂ ਬਾਅਦ ਵੀ ਬਹੁਤ ਵਾਰੀ ਹੋਇਆ।
18ਵੀਂ ਤੋਂ ਲੈ ਕੇ 20ਵੀਂ ਸਦੀ ਦੇ ਵਿੱਚ ਇਹ 17-18 ਵਾਰ ਫਤਿਹ ਹੋਇਆ ਸੀਗਾ ਤੇ ਆਖਰੀ ਵਾਰ ਤਾਂ ਤੁਹਾਨੂੰ ਪਤਾ ਹੀ ਆ ਫਿਰ ਪਿਛਲੀ ਵਾਰ ਜਦੋਂ ਹੋਇਆ ਸੀਗਾ ਉਦੋਂ ਅਸੀਂ ਸੀਗੇ ਦਿੱਲੀ ਟਿਕਰੀ ਬਾਰਡਰ 'ਤੇ ਸੀਗੇ। ਸਬੱਬ ਨਹੀਂ ਬਣਿਆ ਇੱਥੇ ਆਉਣ ਦਾ, ਜੇ ਕਿਤੇ ਬਣਿਆ ਹੁੰਦਾ ਸ਼ਾਇਦ ਅੱਜ ਇੱਥੇ ਵੀ ਨਾ ਹੁੰਦੇ, ਤੁਹਾਡੇ ਨਾਲ ਚਾਰ ਬੋਲ ਸਾਂਝੇ ਨਾ ਕਰਦੇ ਹੁੰਦੇ। ਸੋ ਗੱਲ ਕੀ ਆ ਵੀ ਕਹਿਣ ਦਾ ਮਤਲਬ ਆ ਦੁੱਖ ਲੱਗਦਾ ਜਦੋਂ ਤੁਸੀਂ ਆਪਦੀਆਂ ਚੀਜ਼ਾਂ ਨੂੰ ਤਰਸੇ ਪਏ ਹੋ ਦੇਖਣ ਨੂੰ ਜਾਂ ਉਹਨੂੰ ਹੱਕ ਲੈਣ ਦੇ ਲਈ। ਇਹ ਗੱਲਾਂ ਬਾਤਾਂ ਨੇ ਬਈ, ਇਹਨਾਂ ਨੂੰ ਇਹ ਗੱਲਾਂ ਗੱਲਾਂ ਹੀ ਲੱਗਦੀਆਂ, ਅਰਜਨ ਨੂੰ ਫਿਰ ਉਹ ਤਾਂ ਉਹਨਾਂ ਦੇ ਵੱਸ ਦੀ ਗੱਲ ਨਹੀਂ ਇਹ। ਚਲ ਆਜੋ ਤੁਹਾਨੂੰ ਹੁਣ ਇੱਕ ਮਾੜਾ ਡੀਪਲੀ ਦਿਖਾ ਦਈਏ ਲਾਲ ਕਿਲ੍ਹਾ ਕੀ ਮਾਹੌਲ ਇੱਥੋਂ ਦਾ। ਕਾਫੀ ਵੱਡਾ ਹੋਇਆ ਬਾਈ, ਆਪਾਂ ਅੱਗੇ ਸਫ਼ਰ ਤੇ ਜਾਣਾ ਤੇ ਆਪਾਂ ਬੜਾ ਟਾਈਮ ਇੱਥੇ ਰੁਕ ਨਹੀਂ ਸਕਦੇ। ਇਹ ਆ ਬਾਈ ਜੀ ਦਿੱਲੀ ਦੀਆਂ ਸਵੇਰ ਦੀਆਂ ਖਾਲੀ ਸੜਕ ਤੇ ਹੋਰ ਘੰਟੇ ਕੁ ਨੂੰ ਇਹ ਜਿਹੜੀਆਂ ਸੜਕਾਂ ਨੇ ਜਿਹੜੀਆਂ ਤੁਹਾਨੂੰ ਖਾਲੀ ਦਿਸ ਰਹੀਆਂ ਨੇ, ਮੋਟਰਸਾਈਕਲ, ਗੱਡੀਆਂ, ਟਰੱਕਾਂ ਦੇ ਨਾਲ ਭਰ ਜਾਣੀਆਂ ਨੇ ਤੇ ਫੇਰ ਉਹੀ ਰੌਲਾ ਰੱਪਾ ਸ਼ੁਰੂ ਹੋ ਜਾਣਾ। ਇਹ ਲਾਲ ਕਿਲ੍ਹੇ ਦਾ ਆਪਾਂ ਦੂਜੇ ਪਾਸੇ ਮੁੜੇ ਆ ਹੁਣ ਫਰੀਦਾਬਾਦ ਦੇ ਰੋਡ ਦੇ ਉੱਤੇ, ਤੇ ਇੱਥੋਂ ਹੁਣ ਮੁੜਨਾ ਆਪਾਂ ਅੱਗੇ 600 ਮੀਟਰ ਤੇ ਬਾਈ। ਰੋਡ ਤੇ ਚੜ੍ਹ ਕੇ ਤੁਹਾਨੂੰ ਮਿਲਦਾ ਮੈਂ, ਕਿਉਂਕਿ ਟ੍ਰੈਫਿਕ ਬਹੁਤ ਜ਼ਿਆਦਾ ਆ, ਕੰਮ ਰਿਸਕੀ ਜਿਹਾ ਹੋਇਆ ਐ ਫੋਨ ਬਣਾਉਣਾ, ਵੀਡੀਓ ਬਣਾਉਣੀ ਬਗਾਨੇ ਏਰੀਏ ਦੇ ਵਿੱਚ ਥੋੜ੍ਹਾ ਜਿਹਾ, ਤਾਂ ਕਰਕੇ ਬਾਈ ਤਾਂ ਮੈਂ ਬਾਹਲਾ ਕੈਮਰਾ ਨਹੀਂ ਖੋਲ੍ਹਦਾ ਇਹਨਾਂ ਸ਼ਹਿਰਾਂ ਦੇ ਵਿੱਚ। ਤੇ ਤੈਨੂੰ ਪਤਾ ਏਰੀਏ ਪਹਿਲਾਂ ਹੀ ਥੋੜ੍ਹੇ ਜਿਹੇ ਇਹ ਰੈੱਡ ਲਿਸਟਡ ਏਰੀਆ ਹੈ, ਤਾਂ ਕਰਕੇ ਬਾਹਲਾ ਕੁਝ ਸਵੇਰੇ ਸਵੇਰੇ ਦਿਖਾਉਣ ਨੂੰ ਇਹਨਾਂ ਰਾਹਾਂ ਦੇ ਉੱਤੇ ਬਾਈ ਹੈ ਨਹੀਂ। ਸਫਾਈ ਕਰਮਚਾਰੀ ਨੇ ਆਪਦੇ ਕੰਮਾਂ ਤੇ ਲੱਗੇ ਹੋਏ ਤੇ ਸਾਹਮਣੇ ਬਾਈ ਖੱਚਰ ਹੋਣੇ ਜਾ ਰਹੇ ਨੇ, ਭਾਰ ਢੋ ਰਹੇ ਨੇ, ਆਪਦੇ ਡਿਊਟੀ ਕਰ ਰਹੇ ਨੇ ਉਹ ਵੀ। ਇਹ ਕਹਿੰਦੇ ਵੀ ਕਦੀ ਡਿਜਕ ਡਿਜਕ ਕਰਨਾ, ਘਰ ਨਹੀਂ ਚੱਲਦੇ, ਕੰਮ ਵੀ ਕਰਨਾ ਪੈਂਦਾ ਬਾਈ। ਤੇ ਕੀ ਲਈ ਜਾਂਦਾ, ਕਰੀਏ ਫਿਰ ਇਹਨੂੰ ਓਵਰਟੇਕ। ਚੱਲ ਸੋਹਣੀਏ ਭੱਜ ਮਾੜਾ ਜਿਹਾ, ਚੱਲ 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 ਪੁੱਲ ਚੱਲ ਸ਼ੇਰਾ। ਮੈਂ ਤਾਂ ਕਹਿੰਦੇ ਕਾਹਤੋਂ ਕੱਟਣਾ, ਗੇਅਰ ਹੀ ਵੱਡਾ ਪਾਤਾ ਪਤੰਦਰ ਨੇ। ਹੁਣ ਟਰਬੋ ਤਾਂ ਲਵਾਈ ਫਿਰਦੇ ਆ ਜੀ, ਤੁਹਾਨੂੰ ਪਤਾ ਤਾਂ ਹੈ। ਇੱਕ ਟਰਬੋ ਪੱਟਾਂ ਦੇ ਆ, ਇੱਕ ਸਾਈਕਲ ਦੇ ਆ, ਕਾਹਨੂੰ ਦੱਸਦੇ ਆ। ਤੇ ਸਾਹਮਣੇ ਇੱਕ ਬੋਰਡ ਜਿਹਾ ਆ ਰਿਹਾ, ਦੇਖਦੇ ਆ ਕੀ ਲਿਖਿਆ ਉੱਤੇ। ਇਹ ਦੱਸ ਰਿਹਾ ਚੌਂਕਾਂ ਦੇ ਰਾਹ, ਤੇ ਆਪਾਂ ਨੂੰ ਕੁਛ ਵੀ ਨਹੀਂ ਪਤਾ ਦਿੱਲੀ ਬਾਰੇ, ਆਪਾਂ ਸਿੱਧਾ ਹੀ ਜਾਣਾ ਹਲੇ। ਕੌਲਾ ਕੂਆ ਜਾਮ ਤੁਸੀਂ ਸਾਹਮਣੇ ਦੇਖ ਹੀ ਰਹੇ ਹੋਵੋਗੇ ਬਾਈ, ਐਂ ਲੱਗਦਾ ਜਦੋਂ ਜਾਮ ਲੱਗਦਾ ਦਿੱਲੀ ਦੇ ਵਿੱਚ, ਇਕੱਠ ਹੀ ਕਰ ਦਿੰਦੇ ਬੰਦਰ ਗੱਡੀਆਂ ਦਾ। ਰਾਜਘਾਟ ਦੇ ਵਿੱਚ ਫਿਰ ਰਹੇ ਆਪਾਂ, ਰਾਜਘਾਟ ਸੋਹਣੀ ਜਗ੍ਹਾ ਬਣਾਈ ਬੈਠੇ ਰਾਜਘਾਟ ਵੀ। ਤੇ ਇਹ ਆਪਣੀ ਆਖਰੀ ਫਤਿਹ ਦਿੱਲੀ ਸ਼ਹਿਰ ਨੂੰ ਮਿੱਤਰੋ। ਅੱਗੇ ਜਿਹੜਾ ਮੋੜ ਮੁੜਨਾ ਲੈਫਟ ਟਰਨ, ਉਹ ਜਾਂਦੀ ਆ ਆਗਰਾ ਫਰੀਦਾਬਾਦ ਵਾਲੇ ਪਾਸੇ ਨੂੰ। ਠੀਕ ਆ ਜੀ, ਓਕੇ ਓਕੇ। ਮੈਪ ਦੱਸ ਰਿਹਾ ਵੀ ਕਹਿੰਦਾ ਲੈਫਟ ਮੁੜ ਜਾਓ। ਠੀਕ ਆ ਜੀ, ਮੁੜ ਪਏ। ਬਾਏ ਬਾਏ ਦਿੱਲੀ ਜੀ, ਸਤਿ ਸ੍ਰੀ ਅਕਾਲ, ਫੇਰ ਮਿਲਾਂਗੇ ਤੁਹਾਨੂੰ। ਸਾਹਮਣੇ ਬਦਰਪੁਰ ਤੇ ਮਹਿਰੋਲੀ ਤੇ ਸਾਹਮਣੇ ਫਰੀਦਾਬਾਦ ਕਹਿੰਦਾ ਵੀ ਇੱਧਰਲੇ ਪਾਸੇ ਹੋ ਜਾਓ। ਹੋ ਗਏ ਹੋ ਗਏ ਬਾਈ, ਹੋ ਗਏ ਹੋ ਗਏ ਹੋ ਗਏ ਹੋ ਗਏ ਜੀ, ਹੋ ਗਏ। ਧੰਨਵਾਦ ਫੇਰ ਤੋਂ ਸਾਡੇ ਆਪਣੇ ਰਾਹਾਂ ਦੇ ਉੱਤੇ ਪਾਉਣ ਲਈ। NH 44, NH 44, NH 44, NH 44। Accent ਬਦਲਣਾ ਪੈਣਾ ਥੋੜ੍ਹਾ ਜਿਹਾ ਆਪਣਾ ਅੰਗਰੇਜ਼ੀ ਵਾਲਾ। ਆਹ ਗੱਲ ਜੀ ਬੰਦ ਹੀ ਰਹੀ ਹੈ। ਗੋਰਿਆਂ ਨਾਲ ਗੱਲ ਕੀਤੀ ਮੈਂ ਰਾਤ ਲਾਲ ਕਿਲ੍ਹੇ 'ਚ, ਤੇ ਮੈਨੂੰ ਫੀਲ ਜਿਹਾ ਹੋਇਆ ਵੀ ਯਾਰ ਹਾਲੇ ਘਾਟ ਆ। ਇੱਕ ਉਹ ਥੋੜ੍ਹੇ ਜਿਹਾ ਆਏ ਸੀਗੇ ਫਰਾਂਸ ਵਾਲੇ ਪਾਸਿਓਂ, ਉਹਨਾਂ ਦੀ ਅੰਗਰੇਜ਼ੀ ਦਾ ਥੋੜ੍ਹਾ ਊਂ ਤੁਹਾਨੂੰ ਪਤਾ ਫਰਕ ਤਾਂ ਹੋਣਾ ਹੀ ਸੀਗਾ। ਤੇ ਸਾਨੂੰ ਤਾਂ ਹਲੇ ਸੁੱਖ ਨਾਲ ਨਰਸਰੀ ਲੈਵਲ ਦੀ ਭੁੱਲੀ ਫਿਰਦੀ ਸੀਗੀ, ਪਰ ਭਰਾ ਤੁਹਾਡਾ ਤੁਹਾਨੂੰ ਪਤਾ ਦਿਸ ਦੈਟ ਲਾ ਕੇ ਫਿਰ ਚਲਾਈ ਦਿੰਦਾ ਕੰਮ ਵੀ ਆ ਜਾ ਕਰਕੇ। ਅਗਲੇ ਕਹਿੰਦੇ ਆ I like you ਹੈ ਨਾ, ਫਿਰ I will subscribe your page. ਮੈਂ ਕਿਹਾ thank you thank you thank you. ਉਹ ਕਹਿੰਦਾ ਵੀ we are 15 peoples here and we will subscribe your page. ਕਹਿੰਦੇ doesn't matter, we don't know your language, so just we will increase your subscribers. ਮੈਂ ਕਿਹਾ thank you so much. ਇੰਨੀ ਕੁ ਗੱਲਬਾਤ ਤੇ ਅਗਲੇ ਨੇ ਫੋਲੋ ਕਰ ਲਿਆ ਤੇ ਗੱਲਬਾਤ ਐਂਡ ਹੋ ਗਈ। ਤੇ ਇੱਧਰਲੀ ਸਾਈਡ ਜਾਮ ਬਹੁਤ ਜ਼ਿਆਦਾ ਥੱਲੇ। ਸਟੈਂਡ ਦੇ ਫਾਇਦੇ ਵੀ ਆ, ਨੁਕਸਾਨ ਵੀ ਆ। ਨੁਕਸਾਨ ਇਹ ਆ ਵੀ ਕੈਮਰਾ ਘੁੰਮਦਾ ਨਹੀਂ ਆਸੇ ਪਾਸੇ, ਜਿੱਥੇ ਫਿੱਟ ਕਰਤੇ ਨੇ ਉੱਥੇ ਹੀ ਰਹਿਣਾ ਬਸ, ਇਕੱਲਾ ਰੋਡ ਸ਼ੂਟ ਕਰਨਾ ਇਹਨੇ, that's it, ਹੋਰ ਇਹਨੇ ਕੁਛ ਨਹੀਂ ਸ਼ੂਟ ਕਰਨਾ।
360 ਲੈਣਾ ਪੈਣਾ ਲੱਗਦਾ ਆਉਂਦੇ ਟੂਰ ਤੇ। ਤੁਹਾਡੀ ਸੇਵਾ ਦੇ ਨਾਲ ਹੀ ਟੂਰ ਸਫਲ ਹੋਣੇ ਆ। ਪਿਆਰ ਬਣਾਈ ਰੱਖਿਓ ਤੇ ਆਉਂਦੇ ਟੂਰ ਤੇ ਤੁਹਾਨੂੰ 360 ਦੇ ਨਾਲ ਦਰਸ਼ਨ ਕਰਾ ਦਾਂਗੇ। ਆਪਣੇ ਸਾਹਮਣੇ ਜਾ ਰਹੀ ਇੱਧਰਲੇ ਪਾਸੇ ਬਈ ਮੈਟਰੋ, ਤੁਸੀਂ ਦੇਖ ਸਕਦੇ ਆ, ਹੈਗੀ ਆ ਵਾਹਵਾ ਵੱਡੀ ਇਹ ਵੀ। ਇਹ ਰੇਂਜ ਰੋਵਰ ਜਾ ਰਹੀ ਆ। ਉਸ ਤੋਂ ਪਹਿਲਾਂ ਲੰਘੀ ਸੀ ਟਿਆਨਾ, ਉਸ ਤੋਂ ਪਹਿਲਾਂ ਰੱਖੀ ਸੀ ਰੋਲਸ ਰੋਇਸ, ਆ ਨਿਕਲ ਗਈ GLC 350। Rolls Royce ਸੀਗੀ ਫੈਂਟਮ ਮੇਰੇ ਹਿਸਾਬ ਨਾਲ, MH04 AD ਤੇ ਚਾਰ ਅੱਖਰ ਤੁਹਾਨੂੰ ਕਾਹਨੂੰ ਦੱਸਣੇ ਆ, ਵੜ ਕੇ ਛੱਡੋ ਖੜਾ। ਗੱਡੀਆਂ ਦਾ ਚਸਕਾ ਵੀ ਬਾਹਲਾ ਮਾੜਾ, ਕੱਲੀ ਕੱਲੀ ਗੱਡੀ ਦਾ ਨੰਬਰ ਚੇਤੇ ਹੋ ਜਾਂਦਾ, ਚਾਹੇ ਆਪਦਾ ਨੰਬਰ ਹੀ ਭੁੱਲ ਜਾਈਏ। ਆਹ ਬਾਈ ਕਿਵੇਂ ਹੌਲੀ ਜਿਹੀ ਕਰੀ ਜਾਂਦਾ, ਮੇਰੇ ਫੈਨਸ ਤਾਂ ਨਹੀਂ ਕਿਤੇ? ਨਹੀਂ ਨਹੀਂ ਨਹੀਂ, they are not my fan. ਇਹ ਜਿਹੜਾ ਪੁਲ ਆ ਇਹ ਸਿੱਧਾ ਜਾਣਾ ਇਹਨੇ ਹਰਿਆਣੇ ਦੇ ਵਿੱਚ ਐਂਟਰੀ ਮਾਰੂ ਬਾਈ, ਇਹ ਜਮਾਂ ਦਿੱਲੀ ਫਤਿਹ ਕਰੂ ਇਹ। ਦੁਬਾਰਾ ਫੇਰ ਅੱਜ ਹਰਿਆਣੇ ਦੇ ਵਿੱਚ ਐਂਟਰ ਹੋ ਜਾਣਾ ਆਪਾਂ। ਜੇ ਖਿੱਚ ਹੋਈ ਤਾਂ ਸ਼ਾਮ ਤੱਕ ਯੂਪੀ ਦੇ ਬਾਰਡਰ 'ਤੇ ਪਹੁੰਚ ਜਾਵਾਂਗੇ, ਨਹੀਂ ਫਿਰ ਦੇਖਾਂਗੇ ਕੀ ਬਣਦਾ। ਹੁਣ ਚਾਹ ਚੂਹ ਪੀਣ ਦਾ ਸਮਾਂ ਤੇ ਦੇਖਦੇ ਹਾਂ ਮਾਹੌਲ ਜਿਹਾ ਕੀ ਕਹਿੰਦਾ। ਥੱਲੇ ਦਾ ਆਪਾਂ ਹਲੇ ਕੀ ਪਾਉਣਾ, ਕਿਉਂਕਿ ਥੱਲੇ ਜਾਮ ਬਹੁਤ ਆ। ਕੇਰਾਂ ਕੱਢ ਕੇ 5-7 10 ਕਿਲੋਮੀਟਰ ਫਿਰ ਦੇਖਾਂਗੇ ਦੂਆ ਦਾ ਸਫ਼ਰ। ਚੰਗਾ ਬਈ, ਆਪਾਂ ਜਾਣਾ ਸਿੱਧਾ ਹੀ। ਕਿਉਂ ਹੀ ਮਿੱਤਰੋ, ਕੀ ਕਹਿੰਦੀ ਆ ਦਿੱਲੀ ਸ਼ਹਿਰ ਦੀ ਗਰਮੀ ਕਢਾਉਂਦੀ ਲਾਟ। ਗਰਮੀ ਨਹੀਂ ਹੈਗੀ, ਧੁੱਪ ਜ਼ਿਆਦੇ ਆ ਤੇ ਧੁੱਪ ਹੈਗੀ ਆ ਸਕਿਨ ਬਰਨ ਕਰਨ ਵਾਲੀ। ਤੇ ਰੁਮਾਲ ਆਪਾਂ ਚਿੱਟਾ ਵੀ ਸਿੱਟਿਆ ਜਾਂਦਾ ਅੱਜ। ਮੁਬਾਰਕਾਂ ਸਾਰਿਆਂ ਨੂੰ ਬਹੁਤ ਬਹੁਤ। ਜੇ ਟੂਰਾਂ ਦਾ ਹਿਸਾਬ ਕਿਤਾਬ ਜਿਹਾ ਕਰੀਏ ਨਾ ਕਿਸੇ ਦਿਨ ਬਹਿ ਕੇ, 1000 ਕੁ ਰੁਪਈਏ ਦੇ ਮੇਰੇ ਹਿਸਾਬ ਨਾਲ ਮੇਰੇ ਰੁਮਾਲ ਬਣ ਜਾਣੇ ਆ। ਤਿੰਨਾਂ ਟੂਰਾਂ ਦੇ ਉੱਤੇ, ਤਿੰਨ ਟੂਰ ਕੱਢੇ ਆ ਹਲੇ ਤੱਕ, ਤੀਜਾ ਚੱਲੀ ਜਾਂਦਾ। 1000 ਕੁ ਦੇ ਰੁਮਾਲ ਤਾਂ ਮੈਂ ਲਾਤੇ ਹੋਣੇ ਆ, ਦਵਾਤੇ ਹੋਣੇ ਆ। ਸੋ ਇਹ ਚੀਜ਼ਾਂ ਮੈਂ ਖੱਟੀਆਂ ਨੇ ਜ਼ਿੰਦਗੀ ਦੇ ਵਿੱਚ, ਬਸ ਇਹਨਾਂ ਚੀਜ਼ਾਂ ਕਰਕੇ ਮੈਂ ਤਰੱਕੀ ਨਹੀਂ ਕਰ ਰਿਹਾ ਬਾਈ। NH 44 ਤੇ ਵਾਪਸੀ ਆ ਤਗੜੇ ਜਾਮ ਤੋਂ ਬਾਅਦ। ਤੇ ਕਹਿਣ ਤੁਹਾਨੂੰ ਬੜਾ ਕੁਝ ਐ ਨਹੀਂ, ਕਿਉਂਕਿ ਲੇਟ ਚੱਲੇ ਸੀਗੇ ਸਵੇਰੇ ਤੇ ਸਰੀਰ ਜਿਹਾ ਹਲੇ ਸੁੱਤਾ ਜਿਹਾ ਪਿਆ। ਮੈਨੂੰ ਐ ਚਾਹ ਚੂਹ ਪੀ ਲਈਏ, ਪਰ ਆਹ ਰੋਡ ਜਿਹਾ ਮੇਰਾ ਖੜੇ ਨਹੀਂ ਛੱਡਦਾ। ਥੱਲੇ ਇਹਨਾਂ ਥੱਲੇ ਜਾਮ ਬਹੁਤ ਆ, ਜੇ ਜਾਮ ਚੜ ਗਿਆ ਮੁੜ ਕੇ ਮੈਂ ਤਾਂ ਉਹੀ ਉੱਥੇ ਰਹਿ ਜਾਊਗਾ। ਸਮਾਂ ਕਿੰਨਾ 12, 12:30 ਤੋਂ ਉੱਤੇ ਹੋ ਗਿਆ ਮੇਰੇ ਹਿਸਾਬ ਨਾਲ, 1 ਵਜਣ ਵਾਲਾ। ਤੇ ਫਰੀਦਾਬਾਦ ਟੱਪ ਕੇ ਦੇਖਦੇ ਆ ਅੱਜ 5:30 ਵਜੇ ਟੈਂਟ ਗੱਡਿਆ ਕਿਤੇ। ਰਾਤ ਸੁੱਤੇ ਨਹੀਂ, ਨੀਂਦ ਜੀ ਆਉਂਦੀ ਆ, ਤਾਂ ਕਰਕੇ ਨੀਂਦ ਵੀ ਜ਼ਰੂਰੀ ਆ। ਬਸ ਫਿਰ ਚੱਲਦੇ ਹਾਂ ਹੁਣ, ਚਾਹ ਪਾਣੀ ਛਕਾਂਗੇ ਤੇ ਥੋੜੀ ਜਾਨ ਪਾਵਾਂਗੇ ਸਰੀਰ ਦੇ ਵਿੱਚ। ਰੋਡ ਬਹੁਤ ਵਗਦਾ ਪਰ ਇਹ ਯਾਰ ਬੜਾ ਜ਼ਿਆਦਾ। ਤੇ ਇੱਧਰ ਮੈਟਰੋ ਹੁਣੇ ਵੀ ਪੂਰੇ ਗੇੜੇ ਦੇਈ ਜਾਂਦੀਆਂ। ਤੋਂ ਬਹੁਤ ਦਿਨਾਂ ਦੀ ਆਪਾਂ ਨੂੰ ਉਡੀਕ ਸੀ Decathlon store ਦੀ, ਤੇ ਅੱਜ ਪਤਾ ਨਹੀਂ ਕਰਮ ਨਾਲ Decathlon ਮਿਲ ਗਿਆ। ਉੱਥੇ ਥੋੜਾ ਸਮਾਨ ਚੱਕ ਕੇ ਗਲਵਜ਼ ਵਗੈਰਾ ਤੇ ਫਿਰ ਤੁਹਾਨੂੰ ਮਿਲਦਾ ਹੁਣ ਸਿੱਧਾ ਜਾਣ ਲੱਗੇ। ਧੰਨਵਾਦ ਜੀ। ਤੇ ਚੈਨ ਖਰਾਬੀ ਕਰੀ ਜਾਂਦੀ, ਪਤਾ ਨਹੀਂ ਖੜ ਖੜ, ਪਤਾ ਨਹੀਂ ਕੀ ਚੱਕਰ ਪੈ ਗਿਆ। ਉਹ ਦਿਖਾਉਂਦੇ ਇੱਥੇ ਹੁਣ ਇਹਨਾਂ ਨੂੰ। ਉਹਦੇ ਚੱਲਦੇ ਆਪਦੇ ਸਫ਼ਰ ਦੇ ਉੱਤੇ ਤੇ Decathlon ਚੋਂ ਇੱਕ ਆਹ ਬੋਤਲ ਤੇ ਗਲਵਜ਼ ਚੱਕੇ ਆ ਤੇ ਇੱਕ ਅੱਧਾ ਸਮਾਨ ਹੋਰ ਦੇਖਦੇ ਆ। ਗਲਵਜ਼ ਤਾਂ ਮਹਿੰਗੇ ਬੜੇ, 700 ਦਾ ਲਈ ਫਿਰਦੇ ਆ। ਕੋਈ ਸਸਤਾ ਜਿਹਾ ਵੇਖਦੇ ਜੁਗਾੜ ਕੋਈ ਮਿਲ ਗਿਆ ਤਾਂ। ਆਫ ਦੇਖਦੇ ਆ ਜੇ ਕੋਈ ਹੋਈ ਤਾਂ, ਨਹੀਂ ਫਿਰ ਲੈਣੇ ਤਾਂ ਪੈਣੇ ਨੇ, ਹੱਥਾਂ ਦਾ ਬੁਰਾ ਹਾਲ ਹੋ ਜੂ ਯਾਰ ਐਂ ਤਾਂ। ਹੋਰ ਆਪਣੇ ਕੋਲ ਸਾਰਾ ਕੁਝ ਹੈਗਾ ਬਈ। ਇਹ ਆ ਮੁੰਡਿਓ, ਇਹ ਆ ਫਰੀਦਾਬਾਦ ਦਾ Decathlon store ਤੇ ਥੋੜੀਆਂ ਬਹੁਤੀਆਂ ਸ਼ੋਪਿੰਗਾਂ 1500 ਰੁਪਏ ਦੀਆਂ ਕਰਕੇ ਚੱਲੇ ਆ ਹੁਣ ਬਿੱਲ ਕਢਾਉਣ। ਦੇਖਦੇ ਆ ਫਿਰ ਕੀ ਕਹਿੰਦੇ ਆ, ਕੋਈ ਲੈਸ ਲੂਸ ਕਰਦੇ ਆ ਕਿ ਫਤਿਹ ਆ ਸਾਰੇ ਪਾਸਿਓਂ। ਤਕੜਾ ਸਟੋਰ ਬਣਾਈ ਬੈਠੇ ਆ। ਮੈਨੂੰ ਐਂ ਸੀ ਕਿਤੇ ਆਪਣੇ ਜਲੰਧਰ ਲੁਧਿਆਣੇ ਵਾਲਾ ਬਹੁਤ ਵੱਡਾ ਹੁੰਦਾ, ਪਰ ਜਦੋਂ ਬਾਹਰ ਨਿਕਲੇ ਤਾਂ ਪਤਾ ਲੱਗਾ ਜੀ ਬਾਕੀ ਸਟੋਰ ਵੀ ਤਕੜੇ ਨੇ ਬਾਈ, ਵੱਡੇ ਲੈਵਲ ਦੀ ਗੱਲਬਾਤ ਇੱਥੇ ਵੀ। ਤੇ ਆਪਾਂ ਬਿੱਲ ਕਢਾਉਣ ਉਧਰ ਪਾਸਿਓਂ। ਮਿੱਤਰੋ ਖਾਤੇ 'ਚ ਥੋੜੇ ਪੈਸੇ ਰੜਕਦੇ ਸੀਗੇ ਤੇ Decathlon ਵਾਲੇ ਕਹਿੰਦੇ ਭਾਈ ਐਂ ਥੋੜੀ ਲੰਘੇਗਾ ਸਾਡੇ ਕੋਲ ਦੀ ਆਏ ਆ, ਤੇ ਆਪਾਂ ਵੀ ਬਹੁਤ ਦਿਨਾਂ ਦੇ ਲੱਭ ਰਹੇ ਸੀਗੇ Decathlon ਦਾ ਸਟੋਰ। ਉਹੀ ਕਿਤੇ ਚੜ੍ਹ ਕੀ ਨਿਗਾਹ ਪੈ ਗਈ, ਬਾਹਰ ਫਲੈਕਸ ਲੱਗਿਆ ਸੀਗਾ ਤੇ ਮੈਂ ਕਿਹਾ ਚੱਲ ਨਿਗਾਹ ਪਈ ਆ ਤਾਂ ਹੁਣ ਰੁਕ ਜਾਈਏ। ਰੇਨਕੋਟ ਬਿਨਾਂ ਸਰਦਾ ਨਹੀਂ ਸੀਗਾ, ਕਿਉਂਕਿ ਕੰਨਿਆ ਕੁਮਾਰੀ ਦੇ ਵਿੱਚ ਮੀਂਹ ਆ ਬਹੁਤ ਦਿਨਾਂ ਦਾ ਪੈ ਰਿਹਾ, ਤੇ ਕਾਹਨੂੰ ਮੈਂ ਕਿਹਾ ਤੰਗ ਹੋਣਾ। ਤੇ ਗਾਂਹ ਗੋਆ ਗੂਆ ਸਾਰਾ ਫਿਰ ਮੁੰਬਈ ਵਾਲੇ ਪਾਸੇ ਵੀ ਮੌਸਮ ਹੀ ਮੀਂਹ ਦੇ ਨੇ, ਤੇ ਗਾਂਹ ਵੀ ਕੰਮ ਆਈ ਜਾਣੀ ਸੁੱਖ ਨਾਲ ਇਹ ਅਗਲੇ ਟੂਰ ਤੇ। ਟੂਰ ਸਾਰੇ ਤਿਆਰ ਪਏ ਨੇ ਪੂਰੇ 1.5 ਕੁ ਸਾਲ ਦੇ, ਬਾਬਾ ਸੁੱਖ ਰੱਖੇ ਸਾਰੇ ਪਾਸੇ ਪੂਰੀਏ ਪੈਣ ਕਿਤੇ, ਨਹੀਂ ਤਾਂ ਨਹੀਂ ਚੱਲਦੇ। ਤੇ ਗਲਵਜ਼ ਹੱਥ ਸਾਰੇ ਕਾਲੇ ਹੋਈ ਜਾਂਦੇ ਸੀਗੇ ਧੁੱਪ ਨਾਲ, ਮੈਂ ਕਿਹਾ ਚੱਲ ਗਲਵਜ਼ ਲੈ ਕੇ ਚੱਲਦੇ ਹਾਂ, ਹੁਣ ਰੁਮਾਲ ਲੈਣੇ ਆਪਾਂ ਕਾਲੇ ਦੋ ਕੁ, ਫਿਰ ਦੇਖਾਂਗੇ ਕੀ ਬਣਦਾ। ਸਾਡਾ ਪੁੱਛਣਾ ਯਾਰਾ ਹਾਲ ਹਾਲ ਹੁਣ ਪਹਿਲਾਂ ਵਰਗਾ ਨੀ, Decathlon ਵਾਲਿਆਂ ਨੇ ਸਾਡੇ ਤੋਂ 2000 ਰੁਪਈਆ ਲੁੱਟ ਲਿਆ। ਹੁਣ ਆਪਾਂ ਚੱਲੀਏ ਅਗਲੇ ਸਫ਼ਰ ਦੇ ਉੱਤੇ ਮਿੱਤਰਾ।
ਨਹੀਂ ਤਾਂ ਇਹ ਆਪਾਂ ਨੂੰ ਬੰਨ ਲੈਣਗੇ। ਚੱਲ ਵੀ ਸ਼ੇਰਾ, ਚੰਗਾ ਵੀ Decathlon ਵਾਲਿਓ, ਬਾਏ ਆ ਤੁਹਾਨੂੰ। ਹੁਣ ਚੱਲੀਏ ਅਗਲੇ ਸਫ਼ਰ ਦੇ ਉੱਤੇ। ਟਾਟਾ ਬਾਏ Decathlon। ਸੋ ਚੱਲਾਂਗੇ ਹੁਣ ਅਗਲੇ ਸਫ਼ਰ ਤੇ। ਐਗਜ਼ਿਟ ਹੈਗਾ ਇੱਥੋਂ ਦੀ, ਕਨਫਰਮ ਨਹੀਂ ਆਪਾਂ ਨੂੰ। ਮਗਰਲਾ ਟਾਇਰ ਪੈਂਚਰ ਹੋ ਗਿਆ ਯਾਰ ਫਿਰ ਮੇਰੇ ਹਿਸਾਬ ਨਾਲ। ਬਾਕੀ ਦੇਖਦੇ ਹਾਂ ਅੱਗੇ ਚੱਲ ਕੇ। ਹਾਂ, ਇੰਟਿਊਨ, ਇਹ ਵੀ ਕੱਪੜਾ ਦਾ ਬ੍ਰਾਂਡ ਸੋਹਣਾ ਆਇਆ ਸੀ ਮੈਂ ਇੱਥੇ, ਆਪਣੇ ਹੈਗਾ ਇੱਥੇ ਪੰਜਾਬ 'ਚ ਹੀ, ਲੁਧਿਆਣੇ, ਕਿਸੇ ਦੇ ਨਾਲ, ਕਿਸੇ ਚਾਹਣ ਵਾਲੇ ਦੇ ਨਾਲ ਆਇਆ ਸੀ ਮੈਂ। ਤੇ ਹੁਣ ਆਪਾਂ ਜਾਣਾ, ਐਗਜ਼ਿਟ ਹੈਗਾ ਇੱਥੋਂ ਦੀ, ਹੈਗਾ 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 ਹੈਗਾ। ਛਾਂ ਚੋਂ ਨਿਕਲ ਕੇ ਫੇਰ ਧੁੱਪ ਜੀ ਚ ਆ ਗਿਆ ਯਾਰ, ਗੱਲ ਗਲਤ ਹੋ ਗਈ ਆ ਤਾਂ ਯਾਰ, ਬਾਹਲੀ ਗਲਤ ਆ।
ਆਪਾਂ ਨੂੰ ਦਿੱਲੀ ਤੋਂ ਨਿਕਲੇ ਹੋਏ ਬਾਈ ਤਕਰੀਬਨ 1.5-2 ਘੰਟੇ ਹੋ ਗਏ ਆ ਸਫ਼ਰ ਤੇ। ਰੋਡ ਦੇ ਉੱਤੇ ਕੋਈ ਦਰਖਤ ਨਹੀਂ, ਕੋਈ ਬੈਠਣ ਨੂੰ ਜਗ੍ਹਾ ਨਹੀਂ, ਕੋਈ ਕੁਛ ਨਹੀਂ ਯਾਰ, ਬੜਾ ਬੁਰਾ ਹਾਲ ਆ। ਧੁੱਪ ਇੰਨੀ ਕੁ ਜ਼ਿਆਦਾ ਆ ਗੰਦੀ ਵੀ ਬੁਰਾ ਰੱਬ ਦਾ ਨਾਂ। ਤੇ 2 ਘੰਟੇ ਸਾਈਕਲ ਚਲਾ ਕੇ ਲਗਾਤਾਰ ਹੁਣ ਆਹ ਚੀਜ਼ ਲੱਭੀ ਇੱਕ। ਹੁਣ ਰੋਟੀ ਪਾਣੀ, ਰੋਟੀ ਚੌਲ ਜਿਹੇ ਲੈ ਕੇ ਆਉਂਦੇ ਸੀਗੇ ਬਾਈ ਕੋਲੋਂ, ਤੇ ਜਿਹੜੇ ਰਾਜਮਾਂਹ ਚੌਲ ਜਿਹੇ ਹੁੰਦੇ ਆ ਉਹ ਖਾਂਦੇ ਆ ਹੁਣ ਇੱਥੇ ਬਹਿ ਕੇ, ਤੇ ਫਿਰ ਦੇਖਦੇ ਆ। ਚਾਹ ਪੀਣੀ ਸੀ ਨਾਲ ਢਾਬਾ, ਇੱਕ ਵੀ ਢਾਬਾ ਹੀ ਨਹੀਂ ਸੱਚ ਯਾਰ। ਜਿਉਂ ਦਿੱਲੀ ਲੰਘੇ ਆ ਟੱਪਿਆ ਮੈਂ ਫਰੀਦਾਬਾਦ ਦੇ ਰੋਡ ਦੇ ਉੱਤੇ, ਕੋਈ ਢਾਬਾ ਨਹੀਂ ਮਿਲਿਆ, ਇੱਕ ਵੀ ਢਾਬਾ ਨਹੀਂ। ਬੰਦਾ ਨਹੀਂ ਇੱਕ ਅੱਧਾ ਢਾਬਾ ਹੁੰਦਾ, ਬੰਦਾ ਕਹਿੰਦਾ ਚਲੋ ਬਹਿ ਕੇ ਬੰਦਾ ਚੱਜ ਨਾਲ ਰੋਟੀ ਪਾਣੀ ਖਾ ਲੈਂਦਾ, ਪਰ ਜਮੀ ਬੁਰਾ ਹਾਲ ਹੀ ਇੱਧਰ ਦਾ ਯਾਰ। ਜੇ ਤੇ ਗਾਂਹ ਜਿਹਾ ਹਾਲ ਰਿਹਾ, ਮੈਨੂੰ ਲੱਗਦਾ ਮੈਨੂੰ ਸਵੇਰੇ ਰੋਟੀ ਪੈਕ ਕਰਾਉਣੀ ਪਿਆ ਕਰਨੀ ਰਾਤ ਵਾਲੀ, ਜਿਹੋ ਜਿਹੇ ਹਾਲਾਤ ਆ। ਖਾ ਕੇ ਹੁਣ ਚੌਲ ਫਿਰ ਦੇਖਦੇ ਹਾਂ ਕੀ ਸੀ। ਚਾਹ ਦਾ ਦੇਖਦੇ ਹਾਂ, ਆਪਦੇ ਭਾਂਡੇ ਨਾ ਕੱਢਣੇ ਪੈਣੇ ਮੇਰੇ ਹਿਸਾਬ ਨਾਲ ਅੱਜ ਮੈਨੂੰ ਕਿਤੇ। ਸਵੇਰੇ ਵੀ ਉਵੇਂ ਤੁਰ ਪਏ ਸੀਗੇ ਤੇ ਹੁਣ ਭੁੱਖ ਜਿਹੀ ਲੱਗੀ, ਸਵੇਰ ਦਾ ਪੁਲਾਂ 'ਤੇ ਫਿਰਦਾ ਸੀਗਾ, ਤਾਂ ਕਰਕੇ ਹੁਣ ਚੌਲ ਖਾ ਕੇ ਤੁਹਾਨੂੰ ਮਿਲਦਾ ਮੈਂ। ਚੰਗਾ ਵੀ। ਤੇ ਸਮਾਂ 5 ਕੁ ਵਜੇ ਦਾ ਹੋ ਗਿਆ ਬਾਈ, ਸਵੇਰ ਦੇ ਚਾਹ ਨੂੰ ਤਰਸੇ ਪਏ ਸੀ ਅੱਜ ਤਾਂ। ਤੇ ਧੰਨਵਾਦ ਆ ਬਾਈ ਹੁਣਾਂ ਦਾ ਜਿਨ੍ਹਾਂ ਨੇ ਚਾਹ ਦੀ ਸੇਵਾ ਕੀਤੀ ਪੂਰੇ 2 ਕੱਪ। ਤੇ ਜਿੱਥੇ ਰੋਟੀ ਖਾਧੀ ਉੱਥੇ ਹੈੱਡਫੋਨ ਭੁੱਲ ਜਾਂਦੇ ਪਹਿਲਾਂ, ਉਹ ਚੱਕ ਕੇ ਲੈ ਕੇ ਆਉਂਦੇ ਪਹਿਲਾਂ, 3 ਕਿਲੋਮੀਟਰ ਤੁਰ ਕੇ ਗਿਆ, ਤੁਰ ਕੇ ਆਇਆ, ਜਮੀ ਤਸੱਲੀ ਕਰਾਤੀ ਲੱਤਾਂ ਦੀ ਉਹਨੇ 3-6 ਕਿਲੋਮੀਟਰ ਨੇ। ਮੈਨੂੰ ਇਹ ਮੈਂ ਤਾਂ ਲੱਭ ਜਾਣ, ਵਾੜ ਵੂੜ ਦਾ ਕੋਈ ਮਸਲਾ ਨਹੀਂ, ਪਰ ਲੱਭ ਕੇ ਉੱਥੇ ਚੱਕੇ ਨਹੀਂ ਗਏ ਨਾ, ਉਹਨਾਂ ਨੂੰ ਐਂ ਹੋਣਾ ਵੀ ਕਿਤੇ ਟੁੱਟੇ ਹੋਏ ਜਾਂ ਖਰਾਬ ਪਏ ਆ, ਤਾਂ ਕਰਕੇ ਐਂ ਨਹੀਂ ਪਤਾ ਵੀ ਇਹ 2500 ਦੇ ਹੈੱਡਫੋਨ ਆ ਭਾਈ ਜਿਹੜੇ ਤਾਰਾਂ ਵਾਲੇ ਇਕੱਲੇ। ਪਰ ਐਂ ਤਾਂ ਇੱਕ ਪੰਪ ਆਪਣੇ ਮਗਰ ਵੀ ਹੈਗਾ, ਇੱਥੇ ਵੀ ਰੋਕ ਸਕਦੇ ਆ, ਪਰ ਆਪਾਂ ਚੱਲਾਂਗੇ ਹਲੇ ਤੋਂ ਅੱਗੇ 10-15 ਕਿਲੋਮੀਟਰ 'ਤੇ ਰੋਕਾਂਗੇ ਚੱਲ ਕੇ, ਕਿਉਂਕਿ ਹਲੇ 5 ਵਜੇ, ਅੱਧਾ ਇੱਕ ਘੰਟੇ ਨਾਲ ਸਾਈਕਲ ਖਿੱਚ ਲਾਂਗੇ। ਮੌਸਮ ਠੰਡਾ ਹੋ ਗਿਆ ਹੁਣ, ਸਾਰੀ ਘਾਟ ਵਾਧ ਪੂਰੀ ਕਰਕੇ ਤੇ ਸ਼ਾਮ ਨੂੰ ਦੇਖਦੇ ਹਾਂ ਟੈਂਟ ਕਿੱਥੇ ਕੱਢਣਾ। ਤੇ ਸੂਰਜ ਹੁਣੇ ਵੀ ਆਖਰੀ ਸਾਹਾਂ 'ਤੇ ਆ ਹੁਣ।
ਆਹ ਬਾਈ ਦੀ ਖੋਖਾ, ਮੈਂ ਬਹੁਤ ਜ਼ਿਆਦਾ ਖੋਖੇ ਦੀ ਵੇਟ ਕਰੀ ਤਾਂ ਅੱਜ ਲੱਭ ਹੀ ਗਿਆ ਮੈਨੂੰ ਚਾਹ ਪੀਣ ਵਾਸਤੇ। ਫਿਰ ਚਲੋ ਹੁਣ ਚੱਲੀਏ ਅਗਲੇ ਸਫ਼ਰ ਤੇ, ਨਿਬੇੜਦੇ ਹਾਂ ਅੱਜ ਦਾ ਵਲੌਗ ਤੇ ਸਫ਼ਰ। ਧੰਨਵਾਦ ਜੀ। ਪਲਵਲ ਤੋਂ ਇਸ ਸਮੇਂ ਬਾਈ ਆਪਾਂ 15 ਕਿਲੋਮੀਟਰ ਪਿੱਛੇ ਫਿਰਦੇ ਹਾਂ ਤੇ NH 44 ਦੇ ਉੱਤੇ ਇੰਟਰਲੌਕ ਦਾ ਮੈਨੂੰ ਨਹੀਂ ਲੱਗਦਾ ਵੀ ਕੋਈ ਕੰਮ ਹੈਗਾ ਜੀ ਖਾਸ। ਇੱਥੇ ਕਿਹੜਾ ਬਰਫ਼ ਪੈਂਦੀ ਜਿਹੜੀ ਇਹਨਾਂ ਨੇ ਲਾਈਆਂ ਹੋਈਆਂ ਨੇ ਇਹ। ਤੇ ਇੰਟਰਲੌਕ ਹਮੇਸ਼ਾ ਉੱਥੇ ਲੱਗਦੀ ਜਿੱਥੇ ਬਰਫ਼ ਪੈਂਦੀ, ਜਿੱਦਾਂ ਜ਼ੋਜੀਲਾ ਪਾਸ ਹੋ ਗਿਆ, ਨਮਕੀਲੇ ਫਟੂਲੇ ਉਹਨਾਂ ਦੇ ਬਾਰਾਂ ਲੱਗੀਆਂ ਹੋਈਆਂ ਨੇ ਉੱਥੇ, ਕਿਉਂਕਿ ਉਹ ਸਲਿੱਪਰੀ ਰੋਡ ਬਣਦੇ ਆ। ਇੱਥੇ 12 ਮਹੀਨੇ 40 ਡਿਗਰੀ ਟੈਂਪਰੇਚਰ ਰਹਿੰਦਾ, ਕਦੇ 35 ਤੇ ਹੋ ਜਾਵੇ ਵੱਖਰੀ ਗੱਲ ਆ, ਪਤਾ ਨਹੀਂ ਕਿਹੜੀ ਗੱਲੋਂ ਦੱਸ। ਜੇ ਕਿਸੇ ਨੂੰ ਪਤਾ ਹੋਵੇ ਤਾਂ ਜ਼ਰੂਰ ਮੈਨੂੰ ਮੇਰਾ ਵੀਰ ਮੈਸੇਜ ਕਰਕੇ ਦੱਸੋ ਵੀ ਕਾਹਤੋਂ ਲੱਗੀਆਂ ਹੋਈਆਂ ਨੇ ਯਾਰ। ਹੋ ਸਕਦਾ ਮੈਂ ਅਣਜਾਣ ਹੋਵਾਂ ਇਹਨਾਂ ਰਾਹਾਂ ਤੋਂ, ਜ਼ਰੂਰ ਦੱਸਿਓ ਆਪਦੀ ਸਲਾਹ। ਤੇ ਸੂਰਜ ਹੁਣੇ ਵੀ ਥੱਲੇ ਹੋ ਰਹੇ ਨੇ ਤੇ ਆਪਾਂ ਵੀ ਟਿਕਾਣਾ ਕਰੀਏ ਹੋਰ ਅੱਧੇ ਘੰਟੇ ਤੱਕ ਆਪਣਾ, ਤੇ ਪਈਏ ਜਾ ਕੇ ਸੌਂਈਏ ਫਿਰ ਅੱਜ। ਲਓ ਵੀ ਸਮਾਂ ਹੋ ਗਿਆ 9:30 ਵਜੇ ਦਾ ਤੇ ਹੁਣ ਭੁੱਖ ਲੱਗੀ ਆ। ਦੁਪਹਿਰੇ ਚੌਲ ਜੇ ਖਾਧੇ ਸੀਗੇ ਉਦੋਂ ਤੁਹਾਨੂੰ ਪਤਾ ਹੀ ਹੋਣਾ, ਤੇ ਹੁਣ ਭੁੱਖ ਲੱਗੀ, ਮੈਂ ਕਿਹਾ ਕਾਹਨੂੰ ਯਾਰ ਐਂ ਸੌਣਾ। ਤੇ ਮੈਗੀ ਪਈ ਸੀ ਆਪਣੇ ਕੋਲੇ, ਆਹ ਵਾਲੇ ਪੈਕਟ ਹੀ ਦੋ ਕੁ ਹੋਰ ਪਏ ਆ, ਤੇ ਇਹਨੂੰ ਖਾ ਕੇ ਹੁਣ ਸੌਵਾਂਗੇ ਤੇ ਇਸ ਤੋਂ ਬਾਅਦ ਦੇਖਾਂਗੇ ਕੌਫੀ ਵੀ ਬਣਾਈ ਜਾਊਗੀ, ਤੇ ਕੌਫੀ ਪੀ ਕੇ ਬਣਾ ਕੇ ਫਿਰ ਸੌਂ ਜਾਂਗੇ। ਵਾਈਫਾਈ ਇੱਥੇ ਆਪਾਂ ਨੂੰ ਹੋਇਆ ਨਹੀਂ ਹੱਲ, ਤੇ ਵਲੌਗ ਕਰਾਂਗੇ ਅਪਲੋਡ ਹੁਣ ਕੱਲ੍ਹ ਨੂੰ, ਜਾਂ ਆਪਦੇ ਵਾਲੇ ਦੇਖਦੇ ਹਾਂ 5G 'ਤੇ ਕਰ ਦਾਂਗੇ, ਹੋਰ ਕੀ ਹੈ ਫਿਰ। ਜੇ ਕੱਲ੍ਹ ਨੂੰ ਇੱਕ ਕਰ ਦਾਂਗੇ ਅੱਜ, ਇੱਕ ਕੱਲ੍ਹ ਨੂੰ ਕਰ ਦਾਂਗੇ। ਤੇ ਜੇ ਅੱਜ ਦਾ ਸਫ਼ਰ ਤੁਹਾਨੂੰ ਚੰਗਾ ਲੱਗਿਆ ਹੋਵੇ ਤਾਂ ਸ਼ੁਕਰਗੁਜ਼ਾਰ ਹਾਂ ਮੈਂ ਆਪਦਾ ਪਹਿਲਾਂ, ਤੇ ਫਿਰ ਤੁਹਾਡਾ ਜਿਨ੍ਹਾਂ ਨੇ ਦੇਖੀ ਵੀਡੀਓ। ਆਹ ਤਾਂ ਤੁਹਾਨੂੰ ਚੰਗੀ ਲੱਗੀ ਹੋਵੇ ਵੀਡੀਓ ਬਾਈ, ਕਿਉਂਕਿ ਜਿੰਨਾ ਕੁਝ ਰਾਹ 'ਚ ਦਿਖਾਉਣ ਵਾਲਾ ਹੁੰਦਾ ਤੁਹਾਨੂੰ ਦਿਖਾ ਦਈਦਾ। ਇਸ ਤੋਂ ਵੱਧ ਕੀ ਕਰ ਸਕਦੇ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸ ਸਕਦੇ ਹੋ। ਹੋਏ ਸਲਾਹਾਂ ਦੇ ਨਾਲ ਹੀ ਬੰਦਾ ਅੱਗੇ ਤੁਰਦਾ ਹੁੰਦਾ, ਐਂ ਚੀਜ਼ਾਂ ਹੁੰਦੀਆਂ ਨੇ ਹੈ ਨਾ ਬਾਈ। ਥੋੜ੍ਹੇ ਨਵੇਂ ਇਹਨਾਂ ਰਾਹਾਂ ਦੇ ਉੱਤੇ ਇੱਧਰਲੇ ਖੇਤਰ ਦੇ ਵਿੱਚ, ਤਾਂ ਕਰਕੇ। ਤੇ ਮਿਲਦੇ ਹਾਂ ਬਾਈ ਤੁਹਾਨੂੰ ਕੱਲ੍ਹ ਨੂੰ ਨਵੀਂ ਵੀਡੀਓ ਦੇ ਵਿੱਚ, ਨਵੇਂ ਸਫ਼ਰ ਦੇ ਵਿੱਚ। ਤੇ ਅੱਜ ਦੀ ਸਮਾਪਤੀ ਮੈਂ ਕਿਹਾ ਇੱਥੇ ਹੀ ਕਰਦੇ ਹਾਂ ਹੁਣ, ਖਾ ਕੇ ਮੈਗੀ ਤੇ ਸੌਵਾਂਗੇ ਬਸ, ਨੀਂਦ ਆਉਂਦੀ ਆ ਅੱਜ ਤਾਂ, ਰਾਤ ਵੀ ਨਹੀਂ ਸੁੱਤੇ ਤੇ ਸਵੇਰੇ ਵੀ ਉੱਠ ਖੜ੍ਹੇ ਹੋਏ ਜੇ ਕੱਚੀ ਨੀਂਦਰੇ ਜੇ। ਖਾ ਕੇ ਮੈਗੀ, ਪੀ ਕੇ ਕੌਫੀ, ਲੇਟ ਜਾਣਾ ਹੁਣ, ਸਾਰਾ ਖਲਾਰਾ ਸਵੇਰੇ ਚੱਕਾਂਗੇ। ਠੀਕ ਆ ਬਾਈ, ਫਿਰ ਧੰਨਵਾਦ ਸਾਰਿਆਂ ਦਾ ਵੀਡੀਓ ਦੇਖਣ ਦੇ ਲਈ। ਲਾਈਕ ਸ਼ੇਅਰ ਕਰ ਦਿਆ ਕਰੋ ਮਾੜਾ ਮੋਟਾ ਜਿਹਾ, ਹੌਸਲਾ ਜਿਹਾ ਹੋ ਜਾਂਦਾ, ਹੋਰ ਤਾਂ ਕੀ ਆ। ਤੇ ਜੁੜੇ ਰਹੋ ਪੇਜਾਂ ਦੇ ਨਾਲ, ਹੌਲੀ ਹੌਲੀ ਤਰੱਕੀ ਕਰ ਰਹੇ ਆ ਵੀਡੀਓਗ੍ਰਾਫੀ ਦੇ ਵਿੱਚ, ਗੱਲਾਂ ਬਾਤਾਂ ਦੇ ਵਿੱਚ। ਆਸਾ ਤੁਹਾਨੂੰ ਆਉਣ ਵਾਲੇ ਦਿਨਾਂ ਵਿੱਚ ਵੀਡੀਓ ਚੰਗੀਆਂ ਲੱਗਣਗੀਆਂ ਆਪਣੀਆਂ। ਧੰਨਵਾਦ ਜੀ, ਫਿਰ ਸਤਿ ਸ੍ਰੀ ਅਕਾਲ, ਸਵੇਰੇ ਮਿਲਦੇ ਹਾਂ ਹੁਣ ਤੁਹਾਨੂੰ ਨਵੀਂ ਵੀਡੀਓ ਦੇ ਵਿੱਚ।